ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਬੁਲਾ ਕੇ ਗੁਰੂ ਅਰਜਨ ਸਾਹਿਬ ਕਹਿੰਦੇ ਆ, ਸਾਹਿਬਜ਼ਾਦਾ ਹਰਗੋਬਿੰਦ ਜੀ ਨੂੰ ਤੁਸੀਂ ਪੜ੍ਹਾਉਣਾ ਹੈ। ਤੇ ਬਾਬਾ ਜੀ ਨੱਬੇ ਸਾਲ ਤੋਂ ਬਾਅਦ ਉਮਰ ਸੀ ਉਦੋਂ, ਪੜ੍ਹਾਉਣਾ ਹੈ। ਬਾਬਾ ਜੀ ਕਹਿੰਦੇ ਮੈਂ ਕੀ ਪੜ੍ਹਾਵਾਂਗਾ, ਮੈਂ ਹਲ ਵਾਹਣ ਵਾਲਾ, ਖੇਤਾਂ 'ਚ ਕੰਮ ਕਰਨ ਵਾਲਾ। ਮਹਾਰਾਜ ਕਹਿੰਦੇ ਆ ਬਾਬਾ ਜੀ ਮੇਰੇ ਪੁੱਤ ਨੂੰ ਉਹ ਕੁਝ ਪੜ੍ਹਾ ਦਿਓ ਜਿਹੜਾ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਬੂੜੇ ਤੋਂ ਬੁੱਢਾ ਬਣਾ ਦਿੱਤਾ ਸੀ। ਯਾਦ ਰੱਖਿਓ, ਬਾਈ ਵਿੱਦਿਆ ਨੇ ਜਿਹੜੀਆਂ ਬੰਦਗੀ ਕਰਨ ਵਾਲੇ ਚੁਟਕੀ 'ਚ ਆਉਂਦੀਆਂ ਨੇ। ਜਦੋਂ ਤਰੁੱਠਦਾ ਉਹ ਬਾਈ ਵਿੱਦਿਆ ਨੇ, ਬਾਈ ਤੇਈ ਨੇ। ਖੇਮ ਸ਼ਾਂਤ ਰਿੱਧ ਨਵ ਨਿੱਧ, ਬੁੱਧ ਗਿਆਨ ਸਰਬ ਤੈ ਸਿੱਧ, ਵਿੱਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਊਤਮ ਇਸ਼ਨਾਨ, ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਦ ਸਗਲ ਤੇ ਉਦਾਸ, ਸੁੰਦਰ ਚਤੁਰ ਤਤ ਕਾ ਬੇਤਾ, ਸਮਦਰਸੀ ਏਕ ਦ੍ਰਿਸ਼ਟੇਤਾ, ਇਹ ਫਲ ਤਿਸ ਜਨ ਕੈ ਮੁਖ ਬਨੈ, ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਜਦੋਂ ਗੋਇੰਦਵਾਲ ਸਾਹਿਬ ਜਾਣਾ ਹੈ ਤੇ ਚੁਬਾਰਾ ਸਾਹਿਬ ਜ਼ਰੂਰ ਜਾਣਾ ਹੈ। ਉਹਦਾ ਔਰਾ ਬੜਾ ਜ਼ਬਰਦਸਤ ਹੈ। ਉੱਥੇ ਗੁਰੂ ਅਰਜਨ ਦੇਵ ਦਾ ਆਗਮਨ ਹੋਇਆ, ਉੱਥੇ ਬੀਬੀ ਭਾਨੀ ਨੇ ਪਿਤਾ ਜੀ ਦੀ ਸੇਵਾ ਕੀਤੀ। ਉਸ ਚੁਬਾਰੇ ਵਿੱਚ ਕਿੱਲੀ ਪਕੜ ਕੇ ਹਜ਼ੂਰ ਬੰਦਗੀ ਕਰਦੇ ਰਹੇ। ਉਸੇ ਚੁਬਾਰੇ ਦੇ ਵਿੱਚ ਦੋਹਤਾ ਬਾਣੀ ਕਾ ਬੋਹਤਾ ਕਿਹਾ, ਉੱਥੇ ਚੁਬਾਰੇ ਵਿੱਚ ਗੁਰਗਿਆਈ ਦਿੱਤੀ। ਉਸੇ ਚੁਬਾਰੇ ਵਿੱਚ ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਨੇ ਚੋਲਾ ਛੱਡਿਆ।